ਸ਼ੰਗਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਚਮਕੌਰ ਦੀ ਗੜੀ ਦੇ ਵਿੱਚ ਤਾਂ ਉੱਥੋਂ ਸੰਗਤਾਂ ਜਿਹੜੀਆਂ ਨੇ ਕੁਛ ਰਾਖ ਜਿੱਥੇ ਅੰਗੀਠਾ ਬਾਲਿਆ ਗਿਆ ਸੀ ਉੱਥੋਂ ਚੁੱਕ ਕੇ ਇਸ ਜਗ੍ਹਾ ਦੇ ਉੱਤੇ ਲਿਆ ਕੇ ਉਹਨਾਂ ਨੇ ਦਫ਼ਨ ਕੀਤੀ ਸੀ ਇੱਕ ਬੀਬੀ ਸੀਗੀ ਬੀਬੀ ਅਮਰੋ ਤੇ ਉਹਨਾਂ ਨੇ ਜਿਹੜਾ ਆਪਣੇ ਦੋ ਪੁੱਤਰ ਪੰਗਤ ਤੇ ਸੰਗਤ ਜਿਹੜੇ ਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪੇਂਟ ਕਰ ਦਿੱਤੇ ਕਿ ਮਹਾਰਾਜ ਇਹ ਤੁਹਾਡੇ ਆ ਤੇ ਉਹੀ ਪੰਗਤ ਤੇ ਸੰਗਤ ਜਿਹੜੇ ਆ ਬਾਅਦ ਵਿੱਚ ਅਮਰ ਸੱਚਾ ਕੇ ਪੰਗਰ ਸਿੰਘ ਤੇ ਸੰਗਰ ਸਿੰਘ ਬਣਦੇ ਨੇ ਤੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਪਿਛਲੀ ਵੀਡੀਓ ਤੁਸੀਂ ਜਿਹੜੀ ਦੇਖੀ ਹੈ ਉਹ ਗੁਰਦੁਆਰਾ ਨੈਮਸਾਇਓ ਪਿੰਡ ਜਤੋਲੀ ਤੋਂ ਉਹ ਜਤੋਲੀ ਤੋਂ ਆਪਾਂ ਥੋੜੀ ਅੱਗੇ ਆਏ ਆ ਘਟੋ ਘਟ ਵੀ 5-7 ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਆ ਪਿੰਡ ਪੈਂਦਾ ਹੈ ਕਟਾ ਸਵੋਰ ਪਿੰਡ ਦਾ ਨਾਮ ਜਿਹੜਾ ਹੈ ਕਟਾ ਪਿੰਡ ਕਹਿੰਦੇ ਆ ਤੇ ਵੈਸੇ ਕਟਾ ਸਵੋਰ ਜਿਹੜਾ ਪੂਰਾ ਨਾਮ ਜੇ ਲਾਂ ਲੈਣ ਤਾਂ ਦੋ ਪਿੰਡਾਂ ਨੂੰ ਮਿਲਾ ਕੇ ਤੇ ਇਹ ਕਟਾ ਸਵੋਰ ਉਹ ਪਿੰਡ ਹੈ ਜਿਹੜਾ ਕਿ ਭਾਈ ਸੰਗਤ ਸਿੰਘ ਜੀ ਦਾ ਜੱਦੀ ਪਿੰਡ ਹੈ ਭਾਈ ਸੰਗਤ ਸਿੰਘ ਜੀ ਕੌਣ ਸੀ ਤੇ ਇਹ ਉਹਨਾਂ ਦਾ ਪਿੰਡ ਆ ਉਹਨਾਂ ਬਾਰੇ ਗੱਲਬਾਤ ਆਪਾਂ ਕਰਦੇ ਆ ਤੇ ਆਜੋ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ ਹੁਣ ਆਪਾਂ ਜਿਸ ਜਗ੍ਹਾ ਦੇ ਉੱਤੇ ਖੜੇ ਆ ਇਹ ਸਥਾਨ ਭਾਈ ਸੰਗਤ ਸਿੰਘ ਜੀ ਦੀ ਯਾਦਗਾਰ ਦੇ ਵਿੱਚ ਬਣਾਇਆ ਗਿਆ ਹੈ ਤੇ ਇਹ ਪਿੰਡ ਕਟਾ ਸਬੋਰ ਦੇ ਵਿੱਚ ਨੂਰਪੁਰਵੇਦੀ ਤੋਂ ਬਲਾਚੌਰ ਰੋਡ ਦੇ ਉੱਤੇ ਪੈਂਦਾ ਪਿੰਡ ਕਟਾ ਸਬੋਰ ਕਰੋਲਗੜ ਕਰੋਲੀ ਆ ਜਿਹਨੂੰ ਕਹਿੰਦੇ ਆ ਪਿੰਡ ਨੂੰ ਉਸ ਤੋਂ ਅਗਰ ਆਪਾਂ ਨੂਰਪੁਰ ਵਾਲੇ ਪਾਸੇੋਂ ਇਹ ਤਾਂ ਸੱਜੇ ਪਾਸੇ ਨੂੰ ਹੁੰਦੇ ਆ ਸਾਰੀ ਜਿਹੜਾ ਆ ਪਿੰਡ ਆ ਤੇ ਆ ਮੇਰੇ ਪਿੱਛੇ ਤੁਸੀਂ ਇੱਕ ਆ ਸਥਾਨ ਦੇਖਦੇ ਪਏ ਆ ਪਹਿਲਾਂ ਤੁਹਾਨੂੰ ਮੈਂ ਬਾਬਾ ਸੰਗਤ ਸਿੰਘ ਜੀ ਬਾਰੇ ਥੋੜਾ ਦੱਸਾਂ ਤੇ ਭਾਈ ਸੰਗਤ ਸਿੰਘ ਜੀ ਉਹ ਸੀਗੇ ਜਿਹੜੇ ਕਿ ਇਹਨਾਂ ਨੂੰ ਚਮਕੌਰ ਦੀ ਲੜàng ਦੇ ਵਿੱਚ ਸ਼ਹੀਦ ਕੀਤਾ ਗਿਆ ਉਹਨਾਂ ਦੇ ਪਿਸ਼ੋਕਰ ਦੀ ਗੱਲ ਕਰੀਏ ਤਾਂ ਇਹ ਉਹਨਾਂ ਦਾ ਜੱਦੀ ਪਿੰਡ ਹੈ ਕਟਾ ਸਬੌਰ ਗੁਰੂ ਮਹਾਰਾਜ ਜਦੋਂ ਬਜਰੂਰ ਦੀ ਜੰਗ ਲੜਦੇ ਨੇ ਬਜਰੂਰ ਦੀ ਜੰਗ ਲੜਦੇ ਸਮੇਂ ਜਿਹੜਾ ਉੱਥੋਂ ਜਿੱਤਣ ਤੋਂ ਬਾਅਦ ਉਹ ਆਉਂਦੇ ਨੇ ਇਸ ਪਿੰਡ ਦੇ ਵਿੱਚ ਕਟਾ ਸਬੂਰ ਵਿਖੇ ਤੇ ਇੱਥੇ ਆ ਕੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਭਾਈ ਸਾਡੇ ਨਾਲ ਜਿਹੜਾ ਹੈ ਤੁਸੀਂ ਆਓ ਬੈਠੋ ਆਪਾਂ ਗੱਲਾਂ ਕਰਦੇ ਆਂ ਫਿਰ ਗੁਰੂ ਮਹਾਰਾਜ ਲਾਮਬੰਦ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ ਉਹ ਸਿੱਖੀ ਦੇ ਨਾਲ ਜੋੜੋ ਤੇ ਆਪਣੀ ਜਿਹੜੀ ਸਾਡੀ ਇੱਕ ਫੌਜ ਹੈ ਉਹਦੇ ਵਿੱਚ ਭਰਤੀ ਕਰੋ ਤਾਂ ਇਸ ਪਿੰਡ ਦੇ ਵਿੱਚੋਂ ਤਾਂ ਇੱਕ ਬੀਬੀ ਸੀਗੀ ਬੀਬੀ ਅਮਰੋ ਤੇ ਉਹਨਾਂ ਨੇ ਜਿਹੜਾ ਆਪਣੇ ਦੋ ਪੁੱਤਰ ਪੰਗਤ ਤੇ ਸੰਗਤ ਜਿਹੜੇ ਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪੈਂਟ ਕਰ ਦਿੱਤਾ ਕਿ ਮਹਾਰਾਜ ਇਹ ਤੁਹਾਡੇ ਆ ਤੇ ਉਹੀ ਪੰਗਤ ਤੇ ਸੰਗਤ ਜਿਹੜੇ ਆ ਬਾਅਦ ਵਿੱਚ ਅੰਮ੍ਰਿਤਸਰ ਕੇ ਪੰਗਰ ਸਿੰਘ ਤੇ ਸੰਗਰ ਸਿੰਘ ਬਣਦੇ ਨੇ ਤੇ ਇਸ ਪੈਂਟ ਦੇ ਵਿੱਚੋਂ ਜਿਹੜੇ ਹੋਰ ਤਿੰਨ ਸਿੰਘ ਜਿਹੜੇ ਦੱਸਦੇ ਆ ਵੀ ਉਹ ਉਸ ਟਾਈਮ ਦੇ ਉੱਤੇ ਗੁਰੂ ਮਹਾਰਾਜ ਦੇ ਨਾਲ ਅਨੰਦਪੁਰ ਸਾਹਿਬ ਚਲੇ ਗਏ ਇੱਕ ਦਾ ਨਾਮ ਸੀਗਾ ਹਰੀ ਤੇ ਇੱਕ ਦਾ ਰਾਮ ਤੇ ਤੀਜਾ ਨਾਮ ਪੰਜਾਬ ਤੇ ਜਿਹਨਾਂ ਨੇ ਬਾਅਦ ਵਿੱਚ ਅਨੰਦਪੁਰ ਸਾਹਿਬ ਗਏ ਤੇ ਜਦੋਂ ਗੁਰੂ ਮਹਾਰਾਜ ਨੇ ਖੰਡੇ ਵਾਟੇ ਦੀ ਪੋਲ ਤਿਆਰ ਕੀਤੀ ਤਾਂ ਉਹਨਾਂ ਨੇ ਜਿਹੜਾ ਅੰਮ੍ਰਿਤਸਰ ਕੇ ਉਹਨਾਂ ਦੇ ਨਾਮ ਦੇ ਪਿੱਛੇ ਵੀ ਸਿੰਘ ਲੱਗਿਆ ਤੇ ਭਾਈ ਪੰਗਤ ਸਿੰਘ ਸਿੰਘ ਜਿਹੜੇ ਉਹ ਆਨੰਦਪੁਰ ਸਾਹਿਬ ਜਦੋਂ ਜੰਗ ਹੋਈ ਆ ਆਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਲੜਦਿਆਂ ਹੋਇਆ ਸ਼ਹੀਦ ਹੋ ਗਏ ਤੇ ਭਾਈ ਸੰਗਤ ਸਿੰਘ ਜੀ ਜਿਹੜੇ ਆ ਉਹ ਚਮਕੌਰ ਸਾਹਿਬ ਵਿਖੇ ਮਹਾਰਾਜ ਦੇ ਨਾਲ ਗਏ ਤੇ ਉਹ ਮਹਾਰਾਜ ਉੱਥੋਂ ਨਿਕਲੇ ਸੀਗੇ ਤਾਂ ਉਹਨਾਂ ਨੇ ਭਾਈ ਸੰਗਤ ਸਿੰਘ ਜੀ ਦੇ ਖਸਿਸ ਦੇ ਉੱਤੇ ਆਪਣੀ ਕਲਗੀ ਟਕਾਈ ਉਹ ਦੱਸ ਦਿਆ ਵੀ ਉਹਨਾਂ ਦਾ ਮੂਹ ਮਹਾਂਦਰਾ ਜਿਹੜਾ ਹੈ ਗੁਰੂ ਮਹਾਰਾਜ ਦੇ ਨਾਮ ਮਿਲਦਾ ਸੀ ਤੇ ਜਿਨ੍ਹਾਂ ਨੂੰ ਉੱਥੇ ਹੀ ਦੁਬਾਰਾ ਮੁਗਲਾਂ ਨੇ ਜਿਹੜਾ ਚਮਕੌਰ ਦੀ ਜੰਗ ਦੇ ਵਿੱਚ ਜਿਹੜਾ ਸ਼ਹੀਦ ਕਰ ਦਿੱਤਾ ਸੀ ਤੇ ਆਹ ਜਿਹੜੀ ਜਗ੍ਹਾ ਮੈਂ ਪਿੱਛੇ ਦਿਖਾ ਰਿਹਾ ਤੁਹਾਨੂੰ ਇਹ ਉਹ ਜਗ੍ਹਾ ਹੈ ਜਿਹਦੇ ਬਾਰੇ ਇਹ ਦੱਸਿਆ ਜਾਂਦਾ ਹੈ ਕਿ ਉੱਥੋਂ ਜਦੋਂ ਉਹਨਾਂ ਨੂੰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਚਮਕੌਰ ਦੀ ਗੜੀ ਦੇ ਵਿੱਚ ਤਾਂ ਉੱਥੋਂ ਸੰਗਤਾਂ ਜਿਹੜੀਆਂ ਨੇ ਕੁਛ ਰਾਖ ਜਿੱਥੇ ਅੰਗੀਠਾ ਵਾਲਿਆ ਗਿਆ ਸੀ ਉੱਥੋਂ ਚੁੱਕ ਕੇ ਇਸ ਜਗ੍ਹਾ ਦੇ ਉੱਤੇ ਲਿਆ ਕੇ ਉਹਨਾਂ ਨੇ ਦਫਨ ਕੀਤੀ ਸੀ ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਚਮਕੌਰ ਸਾਹਿਬ ਦੇ ਸ਼ਹੀਦਾਂ ਦੀਆਂ ਸਿੰਘਾਂ ਦੀਆਂ ਜਿਹੜੀਆਂ ਰਾਖ ਹੈ ਉਹ ਇਸ ਜਗ੍ਹਾ ਦੇ ਉੱਤੇ ਦਫਨ ਹੈ ਇਹ ਸਥਾਨ ਜਿਹੜਾ ਉੱਥੇ ਇੱਕ ਬਣਾਇਆ ਗਿਆ ਹੈ ਇਹ ਇੱਕ ਲਾਲੋਵੀ ਆ ਪਿੱਪਲ ਹੈ ਆ ਪਿੱਪਲ ਦੇ ਥੱਲੇ ਦੱਬਿਆ ਗਿਆ ਸੀ ਉਹ ਕਿ ਨਿਸ਼ਾਨੀ ਸੀਗੀ ਕਿ ਪਿੱਪਲ ਦੇ ਥੱਲੇ ਜਿਹੜਾ ਸ਼ਹੀਦਾਂ ਸਿੰਘਾਂ ਦੀ ਰਾਖ ਜਿਹੜੀ ਹੈ ਉਹ ਦੱਬੀ ਗਈ ਹੈ ਤੇ ਆ ਉਹ ਸਥਾਨ ਹੈ ਇਹ ਅੱਜ ਵੀ ਮੌਜੂਦ ਹੈ ਤੇ ਮੇਰੀ ਬੇਨਤੀ ਹੈ ਵੀ ਜਿਹੜੀਆਂ ਸੰਗਤ ਆ ਨੰਦਪੁਰ ਸਾਹਿਬ ਆਉਂਦੀਆਂ ਨੇ ਜਰੂਰ ਇਹਦੇ ਦਰਸ਼ਨ ਕਰਕੇ ਜਾਓ ਬਹੁਤ ਸੋਹਣਾ ਜਿਹੜਾ ਇੱਥੇ ਸਥਾਨ ਬਣਿਆ ਹੋਇਆ ਬੜੀਆਂ ਸੰਗਤਾਂ ਲਾਗੇ ਪਾਸੇ ਤੋਂ ਆਉਂਦੀਆਂ ਨੇ ਵੱਡਾ ਜਿਹੜਾ ਇੱਥੇ ਸਥਾਨ ਹੈ ਇੱਥੇ ਲਾਲੋ ਵੀ ਸਮਾਗਮ ਹੁੰਦੇ ਨੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਇੱਕ ਟਰਸਟ ਬਣੀ ਹੈ ਜਿਹੜੀ ਇਹਨੂੰ ਚਲਾਉਂਦੀ ਹੈ ਭਾਈ ਸੰਗਤ ਸਿੰਘ ਜੀ ਦੇ ਨਾਮ ਦੇ ਉੱਤੇ ਤੇ ਬਾਕੀ ਇੱਥੇ ਬਹੁਤ ਸੋਹਣਾ ਸਥਾਨ ਹੈ ਉਹਦੇ ਦਰਸ਼ਨ ਕਰਦੇ ਆ ਤੇ ਦੂਜਾ ਸਥਾਨ ਇੱਥੋਂ ਇੱਕ ਥੋੜੀ ਉਚਾਈ ਦੇ ਉੱਤੇ ਆ ਜਿਹਨੂੰ ਗੁਰਦੁਆਰਾ ਕਟਾਰ ਸਾਹਿਬ ਕਹਿੰਦੇ ਆ ਉਹਦੇ ਵੀ ਦਰਸ਼ਨ ਦਿਦ ਇੰਤਰੀ ਹੈ ਕਿ ਵੀਡੀਓ ਨੂੰ ਵੱਤ ਤੋਂ ਵੱਤ ਸ਼ੇਅਰ ਕਰਿਓ ਕਦੇ ਵੀ ਤੁਹਾਡਾ ਸਮਾਂ ਲੱਗੇ ਤਾਂ ਇੱਥੇ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਓ ਭਾਈ ਸੰਗਤ ਸਿੰਘ ਜੀ ਉਹਨਾਂ ਦੀ ਜਿਹੜੀਆਂ ਸ਼ਹੀਦਾਂ ਸਿੰਘਾਂ ਦੀਆਂ ਆਸਥੀਆਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉੱਤੇ ਰੱਖੀਆਂ ਗਈਆਂ ਸੀ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਆ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਇਮਾਰਤ ਆ ਜਿੱਥੇ ਮਾਰੇ ਦਾ ਪ੍ਰਕਾਸ਼ ਆ ਪਿਛੇ ਤੁਸੀਂ ਉਹ ਸਥਾਨ ਦੇਖਿਆ ਜਿੱਥੇ ਅ ਅਪਸ਼ੇਦ ਸਿੰਘਾਂ ਦੀਆਂ ਆਸਥੀਆਂ ਜਿਹੜੀਆਂ ਨੇ ਉਹ ਰੱਖ ਦੱਬੀਆਂ ਗਈਆਂ ਨੇ ਤੇ ਇਹ ਸਥਾਨ ਹੈ ਤੇ ਇਹਦੇ ਬਾਰੇ ਜਾਨੀ ਇੱਕ ਬਾਬਾ ਸੰਗਤ ਸਿੰਘ ਜੀ ਬਾਰੇ ਨਾ ਬਹੁਤ ਸਾਰੇ ਆ ਵੀ ਲਿਖਦੇ ਨੇ ਕਿ ਅ ਬਾਬਾ ਜੀ ਜਿਹੜੇ ਆ ਉਹ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਬਚਪਨ ਦੇ ਦੋਸਤ ਨੇ ਬਹੁਤ ਸਾਰੇ ਆ ਲਿਖਦੇ ਨੇ ਕਿ ਗੁਰੂ ਅ ਬਾਬਾ ਸੰਗਤ ਸਿੰਘ ਜੀ ਦਾ ਜਨਮ ਜਿਹੜਾ ਦੁਆਬੇ ਦਾ ਏ ਪਰ ਅਲੱਗ-ਅਲੱਗ ਨੇ ਪਰ ਇੱਥੇ ਲਿਖੇ ਇਤਿਹਾਸ ਦੇ ਮੁਤਾਬਕ ਜਿਹੜਾ ਬਾਬਾ ਸੰਗਤ ਸਿੰਘ ਜੀ ਇਹ ਜੱਦੀ ਪਿੰਡ ਆਹ ਸੀ ਤੇ ਇੱਥੋਂ ਹੀ ਬੀਬੀ ਅਮਰੋ ਨੇ ਜਿਹੜਾ ਹੈ ਬਾਬਾ ਸੰਗਤ ਸਿੰਘ ਤੇ ਬਾਬਾ ਪੰਗਾ ਸਿੰਘ ਨੂੰ ਉਹ ਮਹਾਰਾਜ ਦੇ ਨਾਲ ਤੋਰਿਆ ਸੀ ਤੇ ਬਾਅਦ ਵਿੱਚ ਜਿਹੜੇ ਆ ਸ਼ਹੀਦ ਹੋਏ ਆ ਤੇ ਇਹ ਸਥਾਨ ਫੇਰ ਮੈਂ ਦੱਸ ਰਿਹਾ ਨੂਰ ਪਰਵੇਦੀ ਤੋਂ ਬਲਾਚੌਰ ਰੋਡ ਦੇ ਉੱਤੇ ਪੈਂਦਾ ਪਿੰਡ ਕੱਟਾ ਸਬੋਰ ਵਿਖੇ ਆ ਤੇ ਕਦੇ ਵੀ ਆਨੰਦਪੁਰ ਸਾਹਿਬ ਵਾਲੇ ਗੇੜਾ ਬੱਚੇ ਤੇ ਇੱਥੇ ਜ਼ਰੂਰ ਆਓ ਦਰਸ਼ਨ ਦੇਦਾਰੇ ਕਰੋ ਬੜਾ ਸੋਹਣਾ ਸਥਾਨ ਬਣਿਆ ਹੋਇਆ ਹੈ ਸ਼ਹੀਦਾ ਸਿੰਘਾਂ ਨੂੰ ਜ਼ਰੂਰ ਨਤਮਸਤਕ ਹੋਵੋ ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਗੁਰਦੁਆਰਾ ਬਾਬਾ ਸੰਗਤ ਸਿੰਘ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਥੋੜੀ ਉਚਾਈ ਦੇ ਉੱਤੇ ਜਾ ਕੇ ਚੜਾਈ ਚੜ ਕੇ ਇੱਕ ਹੋਰ ਸਥਾਨ ਹੁੰਦਾ ਹੈ ਉਹ ਸਥਾਨ ਜਿਹੜਾ ਹੈ ਉਹ ਥੋੜੀ ਉਚਾਈ ਦੇ ਉੱਤੇ ਹੈ ਪਿੰਡ ਦੇ ਤੇ ਪਿੰਡ ਕੱਟਾ ਸਬੋਰ ਚੀ ਮੌਜੂਦ ਹੈ ਤੇ ਉਹ ਸਥਾਨ ਹੈ ਜਿੱਥੇ ਕਦੇ ਦਸਵੇਂ ਪਾਸ਼ਾ ਵਰਾਜੇ ਸਨ ਜਦੋਂ ਨਿਮ ਸਾਹਿਬ ਤੋਂ ਮਹਾਰਾਜ ਇੱਧਰ ਲਾਏ ਤਾਂ ਆ ਇੱਕ ਇੱਥੇ ਬੋਰਡ ਮੌਜੂਦ ਹੈ ਜਿਹਦੇ ਥੱਲੇ ਮਾਰੇ ਬੈਠੇ ਸੀ ਜਿੱਥੇ ਉਹਨਾਂ ਨੇ ਸਾਰੇ ਪਿੰਡ ਨੂੰ ਲਾਮਬੰਦ ਕੀਤਾ ਸੀ ਤੇ ਹੌਕਾ ਦਿੱਤਾ ਸੀ ਕਿ ਭਾਈ ਤੁਸੀਂ ਇੱਥੇ ਆਓ ਤੇ ਬਹੁਤ ਸੋਹਣਾ ਸਥਾਨ ਇੱਥੇ ਮੌਜੂਦ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦਰਾਸਾਬਾਨਨ ਦਰਸ਼ਨ ਕਰਦੇ ਕਰਦੇ ਹੁਣ ਆਪਾਂ ਪੱਜਿਆਂ ਪਿੰਡ ਕੱਟਾ ਸਵੋਰ ਕੱਟਾ ਸਵੋਰ ਆਪਾਂ ਪਹਿਲੇ ਇੱਕ ਸਥਾਨ ਦੇ ਦਰਸ਼ਨ ਕਰਵਾਏ ਆ ਤੁਹਾਨੂੰ ਜਿਸ ਜਗ੍ਹਾ ਦੇ ਉੱਤੇ ਚਮਕੌਰ ਸਾਹਿਬ ਦੀ ਜੰਗ ਦੇ ਸ਼ਹੀਦਾਂ ਦੀਆਂ ਆਸਥੀਆਂ ਦਫਨ ਨੇ ਤੇ ਦੂਜਾ ਸਥਾਨ ਥੋੜੀ ਉਚਾਈ ਦੇ ਉੱਤੇ ਪਿੰਡ ਤੋਂ ਥੋੜੀ ਜੀ ਦੂਰੀ ਦੇ ਉੱਤੇ ਆਹ ਹੈ ਇਹ ਸਥਾਨ ਨੂੰ ਕਿਹਾ ਜਾਂਦਾ ਹੈ ਕਟਾਰ ਸਾਹਿਬ ਇਹ ਉਹ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਜਦੋਂ ਗੁਰੂ ਮਹਾਰਾਜ ਆਪਣੀ ਬਜਰੂੜ ਜੰਗ ਜਿੱਤ ਕੇ ਆਉਂਦੇ ਆ ਜੰਗ ਜਿੱਤਣ ਤੋਂ ਬਾਅਦ ਆ ਕੇ ਆਹ ਬੋਰਡ ਦੇ ਥੱਲੇ ਬੈਠਦੇ ਆਜੋ ਮੈਂ ਤੁਹਾਨੂੰ ਨਾਲ-ਨਾਲ ਦਰਸ਼ਨ ਕਰਵਾਦਾ ਵੀ ਆਹ ਬੋਰਡ ਕੇ ਉਹਨਾਂ ਨੇ ਜਿਹੜੀ ਇਹ ਲਾਲੋ ਵੀ ਚੌਂਕੀ ਲਾਈ ਹੈ ਦੱਸਦੇ ਆ ਵੀ ਇਸੇ ਜਗ੍ਹਾ ਦੇ ਉੱਤੇ ਮਹਾਰਾਜ ਇੱਕ ਪੀੜੀ ਦੇ ਉੱਤੇ ਬੈਠੇ ਸੀ ਭਾਈ ਤੰਨਾ ਸਿੰਘ ਜੀ ਤੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਹੋਰਾਂ ਦੇ ਜਿਹੜੇ ਸਰੋਤਾਂ ਤੋਂ ਪਤਾ ਲੱਗਣ ਦੇ ਮੁਤਾਬਕ ਵੀ ਆ ਜਿਹੜਾ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋ ਇਹ ਉਹ ਬੋਰਡ ਹੈ ਜਿਹਦੇ ਥੱਲੇ ਮਹਾਰਾਜ ਆ ਕੇ ਬਰਾਜੇ ਸੀ ਜਦੋਂ ਮਹਾਰਾਜ ਜਿਹੜਾ ਨਿਮ ਸਾਹਿਬ ਚਤੋਲੀ ਤੋਂ ਇੱਧਰ ਆਏ ਤਾਂ ਉਹ ਆ ਕੇ ਇਹ ਬੋਰਡ ਦੇ ਥੱਲੇ ਜਿਹੜਾ ਬੈਠੇ ਇੱਥੇ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਹੁਕਮ ਦਿੱਤਾ ਕਿ ਭਾਈ ਤੁਸੀਂ ਆਓ ਆਪਾਂ ਜਿਹੜੀ ਆ ਥੋੜਾ ਨਾਲ ਗੱਲਬਾਤ ਕਰੀਏ ਤੇ ਮਹਾਰਾਜ ਨੇ ਜਦੋਂ ਸਾਰਿਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਸਾਰੇ ਜਿਹੜੇ ਆ ਆਪਣੇ ਕੋਈ ਪੁੱਤਰ ਸਾਨੂੰ ਭੇਂਟ ਕਰੋ ਆਪਾਂ ਜੰਗਾਂ ਦੇ ਵਿੱਚ ਜਿਹੜਾ ਸਾਨੂੰ ਲੋੜ ਆ ਤੁਹਾਡੀ ਤੇ ਉੱਥੇ ਮਹਾਰਾਜ ਨੂੰ ਜਿਹੜਾ ਹੈ ਭਾਈ ਬੀਬੀ ਅਮਰੋ ਤੇ ਭਾਈ ਰਣੀਆਂ ਨਾਮ ਤੇ ਦੋ ਜਿਹੜੇ ਉਹਨਾਂ ਦੇ ਸੇਵਕ ਹੈ ਉਹ ਆਪਣੇ ਪੁੱਤਰਾਂ ਨੂੰ ਭੇਂਟ ਕਰਦੇ ਨੇ ਸੰਗਤ ਤੇ ਪੰਗਤ ਐਸੀ ਜਗ੍ਹਾ ਦੇ ਉੱਤੇ ਜਿਹੜਾ ਹੈ ਸੰਗਤ ਸਿੰਘ ਜੀ ਦੇ ਪਪਾ ਪੰਗਤ ਸਿੰਘ ਜੀ ਤੇ ਹੋਰ ਤਿੰਨ ਸਿੰਘ ਆ ਪਿੰਡੋਂ ਜਿਹੜੇ ਹੈ ਮਹਾਰਾਜ ਦੇ ਨਾਲ ਆਨੰਦਪੁਰ ਸਾਹਿਬ ਵੱਲੋਂ ਚੱਲਾ ਪਾਇਆ ਤੇ ਜਦੋਂ ਇੱਥੋਂ ਚੱਲਣ ਲੱਗੇ ਤਾਂ ਜਿਹੜੀ ਬੀਬੀ ਅਮਰੋ ਨੇ ਕਿਹਾ ਕਿ ਜਦੋਂ ਮੈਨੂੰ ਪੁੱਤਰਾਂ ਦੀ ਯਾਦ ਆਵੇ ਤਾਂ ਮੈਂ ਕਿਵੇਂ ਇਹਨਾਂ ਨੂੰ ਮਿਲਾਂਗੀ ਤਾਂ ਮਹਾਰਾਜ ਨੇ ਜਿਹੜਾ ਹੈ ਉਹਨਾਂ ਨੂੰ ਇੱਕ ਕਟਾਰ ਤੋਹਫੇ ਵਜੋਂ ਦਿੱਤੀ ਹੈ ਭੇਂਟ ਕੀਤੀ ਹੈ ਬੀਬੀ ਅਮਰੋ ਜੀ ਨੂੰ ਵੀ ਜਿਹੜੀ ਤੁਸੀਂ ਆਹ ਕਟਾਰ ਦੇ ਵਿੱਚੋਂ ਆਪਣੇ ਪੁੱਤਰਾਂ ਦੇ ਤੇ ਸਾਡੇ ਦਰਸ਼ਨ ਜਿਹੜੇ ਆ ਉਹ ਕਰ ਸਕਦੇ ਹੋ ਪਰ ਉਹ ਸਮਾਂ ਪਾ ਕੇ ਦੱਸਦੇ ਆ ਵੀ ਕਟਾਰ ਗਾਇਬ ਹੋ ਗਈ ਹੁਣ ਪਤਾ ਨਹੀਂ ਆ ਉਹ ਕਿੱਥੇ ਗਈ ਕਿੱਥੇ ਨਹੀਂ ਪਰ ਆਹ ਬੋਰਡ ਅਜੇ ਵੀ ਮੌਜੂਦ ਹੈ ਤੇ ਇੱਥੇ ਹੀ ਇੱਕ ਪੀੜੀ ਸੀਗੀ ਜਿਹੜੀ ਪੀੜ੍ਹੀ ਦੇ ਉੱਤੇ ਦੱਸਦੇ ਵੀ ਮਹਾਰਾਜ ਬੈਠੇ ਸੀ ਤੇ ਅੱਜ ਉਹ ਪੀੜ੍ਹੀ ਵੀ ਜਿਹੜੀ ਆ ਵੀ ਕਹਿੰਦੇ ਆ ਵੀ ਅਲੋਪ ਆ ਉਹਦੇ ਬਾਰੇ ਵੀ ਕੋਈ ਪਤਾ ਨਹੀਂ ਹੈਗਾ ਵੀ ਉਹ ਕਿੱਥੇ ਆ ਪਰ ਆਹ ਬੋਰਡ ਆ ਜਿਹੜਾ ਅੱਜ ਵੀ ਮੌਜੂਦ ਹੈ ਜਿਹਦੇ ਥੱਲੇ ਕਦੇ ਮਹਾਰਾਜ ਬੈਠੇ ਸੀ ਇੱਥੇ ਬਹੁਤ ਸੋਹਣੀ ਇਮਾਰਤ ਜਿਹੜੀ ਆ ਹੁਣ ਤਿਆਰ ਕੀਤੀ ਗਈ ਹੈ ਪਰ ਆਹ ਬੋਰਡ ਜਿਹੜਾ ਉਹ ਅੱਜ ਵੀ ਗਵਾਹੀ ਭਰਦਾ ਹੈ ਕਿ ਮਹਾਰਾਜ ਜਿਹੜੇ ਆ ਇਹਦੇ ਥੱਲੇ ਬੈਠੇ ਹੋਣੇ ਆ ਤੇ ਅਗਰ ਦੇਖਿਆ ਜਾਵੇ ਤਾਂ ਇਹ ਬੋਰਡ ਜਿਹੜਾ ਉਹ ਹਜ਼ਾਰਾਂ ਸਾਲ ਪੁਰਾਣਾ ਹੋਣਾ ਹੈ ਤਾਂ ਸੋਚ ਕੇ ਦੇਖੋ ਇਹ ਕਿੰਨਾ ਕੋਈ ਸਮੁਈ ਬੈਠਾ ਹੋਣਾ ਤੇ ਇਹੀ ਬੋਰਡ ਜਿਹੜਾ ਇੱਥੋਂ ਹੀ ਮਹਾਰਾਜ ਨੇ ਜਿਹੜਾ ਦੁਆਰਾ ਕਿੰਨੇ ਬਚਨ ਕੀਤੇ ਆ ਤੇ ਇੱਥੇ ਹੀ ਜਿਹੜੀ ਆ ਪੀੜੀ ਸੀਗੀ ਇੱਥੇ ਹੀ ਕਟਾਰ ਸੀ ਜਿਸ ਕਟਾਰ ਦੇ ਨਾਮ ਤੋਂ ਇੱਥੇ ਜਿਹੜਾ ਇੱਕ ਸਥਾਨ ਮੌਜੂਦ ਹੈ ਉਹਦਾ ਨਾਮ ਪਿਆ ਸੀ ਕਟਾਰ ਸਾਹਿਬ ਪਰ ਸਮਾਂ ਪਾ ਕੇ ਉਹ ਵੀ ਗਾਇਬ ਹੋ ਗਈ ਪਰ ਇਹ ਜਿਹੜਾ ਬੋਰਡ ਆ ਉਹ ਅੱਜ ਵੀ ਉਵੇਂ ਹੀ ਖੜਾ ਹਰਾ ਭਰਾ ਤੇ ਪੱਤੇ ਜਿਹੜੇ ਆ ਉਹ ਅੱਜ ਵੀ ਪੂਰੀ ਉਵੇਂ ਹੀ ਸ਼ਾਂ ਕਰਦੇ ਆ ਜਿਵੇਂ ਮਹਾਰਾਜ ਵੇਲੇ ਕਰਦੇ ਹੋਣਗੇ ਤੇ ਇਹ ਚੀਜ਼ ਦੇਖਣ ਵਾਲਾ ਬਈ ਇਹ ਬੋਰਡ ਦੇਖਣ ਵਾਲਾ ਸਾਡਾ ਇਤਿਹਾਸ ਸਾਡਾ ਵਿਰਸਾ ਇਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ ਤੇ ਮਹਾਰਾਜ ਦਾ ਜਿਹੜਾ ਲਾਲੋ ਵੀ ਕਿਤਨਾ ਕਿਤੇ ਹੀ ਨਾ ਸ਼ਾਂ ਕੀਤੀ ਹੈ ਮਹਾਰਾਜ ਨੂੰ ਤੇ ਕਿੱਡੇ ਭਾਗਾ ਵਾਲਾ ਬੋਰਡ ਹੈ ਤੇ ਬਈ ਅੱਗੇ ਦੀ ਗੱਲ ਕਰੀਏ ਤੇ ਅੱਗੇ ਜਿਹੜਾ ਤੁਸੀਂ ਆ ਇੱਕ ਸਥਾਨ ਦੇ ਦਰਸ਼ਨ ਕਰ ਸਕਦੇ ਹੋ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਦ ਕਰਦੇ ਵੀ ਆਨੰਦਪੁਰ ਸਾਹਿਬ ਆਓ ਤਾਂ ਨੂਰਪੁਰ ਵੈਦੀ ਤੋਂ ਜਿਹੜਾ ਬਲਾਚੌਰ ਰੋਡ ਦੇ ਉੱਤੇ ਤੇ ਬਲਾਚੌਰ ਰੋਡ ਦੇ ਉੱਤੇ 6 ਕਿਲੋਮੀਟਰ ਅੱਗੇ ਜਾ ਕੇ ਸੱਜੇ ਪਾਸੇ ਨੂੰ ਫੇਰ ਮੁੜ ਕੇ 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਮੌਜੂਦ ਹੈ ਗੁਰਦੁਆਰਾ ਕਟਾਰ ਸਾਹਿਬ ਤੇ ਭਾਈ ਸੰਗਤ ਸਿੰਘ ਜੀ ਦਾ ਸਥਾਨ ਤੇ ਆ ਬੋਰਡ ਇਹਨੂੰ ਜਰੂਰ ਨਮਸਕਾਰ ਕਰਕੇ ਜਾਓ ਜੀ ਨੇ ਕਦੇ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਬਾਕੀ ਸਾਰੀਆਂ ਸੰਗਤਾਂ ਧੰਨਵਾਦ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਜਰੂਰ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ